ਆਪਾਂ ਸਾਰੇ ਹੀ ਜਾਣਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਹੋਣ ਦੇ ਲਈ ਜਾ ਰਹੀਆਂ ਨੇ ਤੇ ਹਰ ਇੱਕ ਸਿਆਸੀ ਪਾਰਟੀ ਆਪਣਾ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਤੇ ਕਰ ਰਹੀ ਹੈ ਤੇ ਬਹੁਤ ਸਾਰੀਆਂ ਪਾਰਟੀਆਂ ਇੱਕ ਦੂਸਰੇ ਤੇ ਕਈ ਵੱਡੇ ਤੰਜ ਵੀ ਕੱਸ ਰਹੀਆਂ ਨੇ। ਤੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਵੀ ਇੱਕ ਰੈਲੀ ਦੌਰਾਨ ਕਈ ਵੱਡੇ ਸਵਾਲ CM ਭਗਵੰਤ ਸਿੰਘ ਮਾਨ ਤੇ ਖੜੇ ਕੀਤੇ ਗਏ ਨੇ। ਵੈਸੇ CM ਮਾਨ ਅਤੇ ਸੁਖਬੀਰ ਬਾਦਲ ਇੱਕ ਦੂਸਰੇ ਨੂੰ ਕਈ ਠੋਕਵੇਂ ਜਵਾਬ ਦਿੰਦੇ ਹੀ ਰਹਿੰਦੇ ਨੇ ਤੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਵੀ CM ਭਗਵੰਤ ਸਿੰਘ ਮਾਨ ਦੇ ਨਾਲ ਨਾਲ ਪੂਰੀ ਆਪ ਸਰਕਾਰ ਦੀ ਰੇਲ ਬਣਾਈ ਗਈ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਐਡੇ ਧੱਕੇ ਆ। ਆਮ ਆਦਮੀ ਪਾਰਟੀ ਦਾ ਨਾਮ ਬਦਲਣਾ ਚਾਹੀਦਾ। ਅੱਜ ਲੁਟੇਰਿਆਂ ਦੀ ਪਾਰਟੀ, LP ਹੋਣਾ ਚਾਹੀਦਾ ਇਹਦਾ ਨਾਂ। ਇਹ ਆਮ ਆਦਮੀ ਪਾਰਟੀ ਨਹੀਂ, ਲੁਟੇਰਿਆਂ ਦੀ ਪਾਰਟੀ। ਤੇ ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ, ਆਮ ਆਦਮੀ ਦੇ ਨਾਂ ਤੇ ਸਹੀ ਮਾਇਨੇ ਤੇ ਕਲੰਕ ਹੈ, ਕਿਉਂਕਿ ਵਰਤ ਰਹੇ ਆਮ ਗਰੀਬ ਦਾ ਨਾਂ ਤੇ ਲੁੱਟ ਰਹੇ ਆ ਲੋਕਾਂ ਨੂੰ ਤੇ ਧੱਕਾ ਕਰ ਰਹੇ ਆ ਲੋਕਾਂ ਨੂੰ। ਅੱਜ ਰੋਜ਼ ਬੈਂਕ ਡਕੈਤੀਆਂ, ਮਰਡਰ, ਕਬੱਡੀ ਪਲੇਅਰਾਂ ਦੇ ਅਟੈਕ, ਦੂਜਿਆਂ ਦੇ ਅਟੈਕ, ਕੋਈ ਪੁੱਛਦਾ ਨਹੀਂ।